ਨਹੀਂ ਸਹੇਗਾ ਹਿੰਦੁਸਤਾਨ।
ਤਾਂ ਸਾਹਮਣੇ ਦੇਖੋ ਬਈ, ਸਾਹਮਣੇ।
ਮੇਰਾ ਨਾਮ ਲੋਕੇਸ਼ ਮੱਗੋ ਹੈ ਜੀ, ਮੈਂ ਬੀਜੇਪੀ ਯੁਵਾ ਮੋਰਚਾ ਵੱਲੋਂ ਹਾਂ ਜੀ। ਅਸੀਂ ਸਾਰੇ ਇਕੱਠੇ ਹੋਏ ਜੀ ਰਾਹੁਲ ਗਾਂਧੀ ਦਾ ਪੁਤਲਾ ਫੂਕਣ ਲਈ, ਜਿਹੜਾ ਉਹਨੇ ਹਿੰਦੂ ਧਰਮ ਦਾ ਅਪਮਾਨ ਕੀਤਾ ਜੀ, ਉਹ ਅਸੀਂ ਬਿਲਕੁਲ ਨਹੀਂ ਸਹਾਂਗੇ। ਰਵੀ ਬੱਤਰਾ ਜੀ ਦੇ ਨਾਲ ਮਿਲ ਕੇ ਅਸੀਂ ਬੀਜੇਪੀ ਸਾਰੀ ਟੀਮ ਉਹਦਾ ਪੁਤਲਾ ਫੂਕਾਂਗੇ ਜੀ, ਕਿਉਂਕਿ ਉਹਨੇ ਹਿੰਦੂ ਧਰਮ ਬਾਰੇ ਜਿਹੜੀ ਸ਼ਬਦਾਵਲੀ, ਜਿਹੜੀ ਸ਼ਬਦ ਬੋਲੇ ਆ ਜੀ, ਉਹ ਬਿਲਕੁਲ ਉਹਦੇ ਖਿਲਾਫ ਆ ਜੀ ਤੇ ਅਸੀਂ ਉਹਦਾ ਬਾਈਕਾਟ ਕਰਾਂਗੇ ਜੀ।
ਹਿੰਦੂ ਧਰਮ ਵਿੱਚ ਫਿਰ ਬੜਾ ਵਿਰੋਧ ਹੋਇਆ।
ਬਿਲਕੁਲ ਜੀ, ਉਹਦਾ ਅਸੀਂ ਬਿਲਕੁਲ ਵਿਰੋਧ ਕਰਦੇ ਆ ਜੀ ਤੇ ਉਹਦਾ ਪੁਤਲਾ ਫੂਕ ਕੇ ਉਹਨੂੰ ਦੱਸਣਾ ਚਾਹਾਂਗੇ ਕਿ ਹਿੰਦੂ ਧਰਮ ਕਿਸੇ ਧਰਮ ਤੋਂ ਘੱਟ ਨਹੀਂ ਹੈ ਜੀ ਤੇ ਉਹਦਾ ਅਸੀਂ ਬਿਲਕੁਲ ਬਾਈਕਾਟ ਕਰਾਂਗੇ ਜੀ।
ਤੁਸੀਂ ਦੇਖੋ ਕਿੰਨੀ ਮਤਲਬ ਰਾਹੁਲ ਗਾਂਧੀ ਦੇ ਵਿੱਚ ਕਿੰਨੀ ਇੱਕ ਉਹ ਗੰਦਗੀ ਭਰੀ ਹੋਈ ਆ, ਜਿਹਨੇ ਸਾਡੇ ਹਿੰਦੂ ਸਮਾਜ ਨੂੰ ਹਿੰਸਕ ਕਿਹਾ, ਜਦ ਕਿ ਸਾਡਾ ਸਮਾਜ ਉਹ ਸਮਾਜ ਆ ਜਿਹੜਾ ਫੁੱਲਾਂ ਦੀ ਪੂਜਾ ਕਰਦਾ, ਪਹਾੜਾਂ ਦੀ ਪੂਜਾ ਵੀ ਕਰਦਾ, ਨਦੀਆਂ ਦੀ ਪੂਜਾ ਵੀ ਕਰਦਾ। ਸਾਡੇ ਸਨਾਤਨ ਧਰਮ 'ਚ ਸਾਨੂੰ ਸਿਖਾਇਆ ਹੀ ਗਿਆ। ਲੇਕਿਨ ਜਿਹੜੇ ਹਿੰਸਕ ਕਰਦੇ ਆ, ਉਹਦੇ ਬਾਰੇ ਵੀ ਕਦੇ ਆਪਣਾ ਮੂੰਹ ਖੋਲ੍ਹ ਲਵੇ। ਜੇ ਇੰਨੇ ਹੀ ਇਹਦਾ ਭਾਈਚਾਰਾ ਆ, ਅਮਰਨਾਥ ਯਾਤਰਾ ਤੇ 80,000 ਸੈਨਿਕ ਲਾਉਂਦੇ ਆ, ਕਾਹਦੇ ਲਈ ਲਾਉਂਦੇ ਅਸੀਂ? ਸਾਡੇ ਕੋਈ ਵੀ ਤਿਉਹਾਰ ਦੇਖ ਲਓ, ਕੋਈ ਪ੍ਰੋਗਰਾਮ ਦੇਖ ਲਓ, ਸਾਰਾ ਸ਼ਾਂਤੀਪੂਰਵਕ ਹੁੰਦਾ। ਕਦੇ ਤੁਸੀਂ ਕਦੇ ਦੇਖਿਆ ਕਦੇ ਕਦੇ ਸਾਡੇ ਹਿੰਦੂ ਸਮਾਜ ਨੇ ਕਿਸੇ ਦੇ ਇੱਟ ਵੀ ਮਾਰੀ ਹੋਵੇ? ਇਹ ਅੱਜ ਐਡੀ ਵੱਡੀ ਸੀਟ ਤੇ ਬੈਠਾ ਆ ਦੇਸ਼ ਦੇ ਵਿੱਚ, ਇਹ ਦੇਸ਼ ਦੇ ਮੋਦੀ ਦੇ ਨਾਲ ਵਿਪਕਸ਼ ਤੇ ਬਹਿ ਕੇ ਦੇਸ਼ ਨੂੰ ਚਲਾਉਂਦੇ ਆ, ਇਸ ਬੰਦੇ ਨੂੰ ਇਹ ਸ਼ੋਭਾ ਦਿੰਦੀ ਆ? ਅਸੀਂ ਰਾਹੁਲ ਗਾਂਧੀ ਨੂੰ ਚੇਤਾਵਨੀ ਦਿੰਨੇ ਆ, ਮਾਫੀ ਮੰਗ ਲਵੇ, ਨਹੀਂ ਤਾਂ ਅਸੀਂ ਦਿੱਲੀ ਵੱਲ ਕੂਚ ਕਰਕੇ ਇਹਦੇ ਘਰ, ਇਹਦੇ ਕਾਂਗਰਸ ਦਫ਼ਤਰ ਦੇ ਬਾਹਰ ਇਹਦੇ ਪੁਤਲੇ ਫੂਕੇ ਜਾਊਗੇ। ਜਦ ਤੱਕ ਇਹ ਮਾਫੀ ਨਹੀਂ ਮੰਗਦਾ, ਸਾਡਾ ਹਿੰਦੂ ਸਮਾਜ ਇਹਨੂੰ ਮਾਫ ਨਹੀਂ ਕਰੂਗਾ। ਮੈਂ ਇੱਕ ਗੱਲ ਹੋਰ ਕਹਿਣਾ ਚਾਹੁੰਦਾ, ਜਿਹੜੇ ਸਾਡੇ ਹਿੰਦੂ ਸਮਾਜ ਦੇ ਲੋਕ ਇਹਨਾਂ ਨਾਲ ਜੁੜੇ ਹੋਏ ਆ, ਜਿਨ੍ਹਾਂ ਨੇ ਇਹਨਾਂ ਨੂੰ ਵੋਟਾਂ ਪਾਈਆਂ, ਬਾਈ ਇੱਕ ਵਾਰ ਪ੍ਰਭੂ ਰਾਮ ਜੀ ਨੂੰ ਯਾਦ ਕਰਕੇ ਸੋਚ ਲਿਓ ਵੀ ਤੁਸੀਂ ਕਿੱਧਰ ਨੂੰ ਜਾ ਰਹੇ ਹੋ, ਕਿਹੜੀ ਪਾਰਟੀ ਨੂੰ ਕਰਦੇ ਹੋ, ਜਿਹਨੇ ਸਾਰੀ ਜ਼ਿੰਦਗੀ ਸਾਡੇ ਹਿੰਦੂ ਸਮਾਜ ਦਾ ਘਾਣ ਕੀਤਾ। ਸਾਡੇ ਹਿੰਦੂ ਸਮਾਜ ਨੂੰ ਹਮੇਸ਼ਾ ਹੀ ਇਹਨੇ ਆਪਣੇ ਦਿਲ ਦੀ ਭੜਾਸ ਕੱਢੀ ਆ, ਜਿਹੜੇ ਇਹਦੇ ਅੰਦਰ ਭੜਾਸ ਸੀਗੀ ਸਾਡੇ ਹਿੰਦੂ ਪ੍ਰਤੀ। ਤੇ ਮੈਂ ਆਪਣੇ ਸਾਰੇ ਹਿੰਦੂ ਸਮਾਜ ਨੂੰ ਕਹਿਣਾ ਚਾਹੁੰਦਾ ਆ, ਵੋਟ ਪਾਉਣ ਤੋਂ ਪਹਿਲਾਂ ਇੱਕ ਵਾਰ ਹੁਣ ਇਹਦਾ ਇਹ ਆਹ ਚੀਜ਼ਾਂ ਯਾਦ ਰੱਖਿਓ। ਚਲੋ ਠੀਕ ਹੈ, ਇਸ ਵਾਰ ਇਹਨੂੰ ਜਿੰਨੀਆਂ ਵੀ ਆ 99 ਸੀਟਾਂ ਆ ਗਈਆਂ, ਖੁਸ਼ ਹੋਈ ਫਿਰਦਾ ਤਾਂ ਪ੍ਰਧਾਨ ਮੰਤਰੀ ਕੁਰਸੀ ਤੇ ਬਹਿਣਾ। ਇਹ ਵੀ ਸਾਡੇ ਹਿੰਦੂਆਂ ਨੇ ਹੀ ਵੋਟਾਂ ਪਾਈਆਂ, ਜਿਨ੍ਹਾਂ ਨੂੰ ਅੱਜ ਇਹ ਹਿੰਸਕ ਦੱਸਦਾ ਆ। ਲੇਕਿਨ ਮੈਂ ਆਪਣੇ ਸਮਾਜ ਦੇ ਲੋਕਾਂ ਨੂੰ ਕਹਿਣਾ ਚਾਹੁੰਦਾ ਆ, ਇਹਨੂੰ ਆਉਣ ਵਾਲੇ ਟਾਈਮ ਦੇ ਵਿੱਚ ਮੂੰਹ ਤੋੜ ਜਵਾਬ ਦਿਓ ਵੀ ਇਹਦਾ ਬੂਥਾ ਬੰਦ ਹੋ ਜਾਏ, ਪੂਰੇ ਦੇਸ਼ ਦੇ ਵਿੱਚ ਇਹਨਾਂ ਨੂੰ ਨਕਾਰਿਆ ਜਾਵੇ।
ਲੱਗਦਾ ਵੀ ਹਿੰਦੂ ਧਰਮ ਦੇ ਵਿੱਚ ਬੜਾ ਰੋਸ।
ਇਹ ਤੁਸੀਂ ਦੇਖੋ, ਪੂਰੇ ਦੇਸ਼ ਦੇ ਵਿੱਚ ਹੋ ਰਿਹਾ। ਅੱਜ ਪੂਰੇ ਇੰਡੀਆ ਦੇ ਵਿੱਚ ਇਹਨਾਂ ਦਾ ਵਿਰੋਧ ਹੋ ਰਿਹਾ ਆ। ਇਹ ਵਿਰੋਧ ਰੁਕਣਾ ਨਹੀਂ ਹੈਗਾ ਜਦ ਤੱਕ ਇਹ ਮਾਫੀ ਨਹੀਂ ਮੰਗਦੇ।
ਜ਼ਿਲ੍ਹੇ ਦੇ ਅਧਿਅਕਸ਼ ਰਵੀ ਬੱਤਰਾ ਜੀ ਦੀ ਅਧਿਅਕਸ਼ਤਾ ਦੇ ਵਿੱਚ ਅੱਜ ਇੱਥੇ ਇੱਕ ਰੋਸ ਪ੍ਰਦਰਸ਼ਨ ਕੀਤਾ ਗਿਆ, ਜੋ ਕਿ ਰਾਹੁਲ ਗਾਂਧੀ ਦੇ ਖਿਲਾਫ ਕੀਤਾ ਗਿਆ ਵਾ। ਤੁਸੀਂ ਦੇਖੋ, ਸੰਸਦ ਭਵਨ ਦੇ ਵਿੱਚ ਜਿਹੜੀ ਉਹ ਮਾੜੀ ਸ਼ਬਦਾਵਲੀ ਹਿੰਦੂਆਂ ਲਈ ਵਰਤਦਾ ਪਿਆ ਵਾ, ਇਹ ਬਹੁਤ ਹੀ ਨਿੰਦਣਯੋਗ ਆ। ਇਹਨੂੰ ਆਪਣੀ ਸ਼ਬਦਾਵਲੀ ਦੇ ਉੱਤੇ, ਇਹ ਜਿਸ ਅਹੁਦੇ ਦੇ ਉੱਤੇ ਬੈਠਾ ਵਾ, ਇਹਨੂੰ ਆਪਣੇ ਉਸ ਅਹੁਦੇ ਦੀ ਗਰਿਮਾ ਨੂੰ ਨਹੀਂ ਭੁੱਲਣਾ ਚਾਹੀਦਾ। ਇਹ ਆਪਣੇ ਅਹੁਦੇ ਦੀ ਗਰਿਮਾ ਨੂੰ ਭੁੱਲ ਕੇ ਇਹ ਜੋ ਇਹ ਗੱਲਾਂ ਕਰਦਾ ਪਿਆ ਵਾ, ਇਹ ਗੱਲਾਂ ਬਹੁਤ ਹੀ ਨਿੰਦਣਯੋਗ ਹੈ। ਇਹਨੂੰ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਇਹਨੂੰ ਆਉਣ ਵਾਲੇ ਸਮੇਂ ਦੇ ਵਿੱਚ ਇਹਦੀਆਂ ਇਹ ਜਿਹੜੀ ਸ਼ਬਦਾਵਲੀਆਂ ਵਾ, ਉਹਦਾ ਇੱਕ ਕਰਾਰਾ ਜਵਾਬ ਮਿਲੂਗਾ ਔਰ ਕਰਾਰੀ ਚਪੇੜ ਦੇ ਵਿੱਚ ਇਹਨੂੰ ਇਹ ਜਵਾਬ ਮਿਲੂਗਾ। ਅਸੀਂ ਸਰਕਾਰ ਅੱਗੇ, ਅਸੀਂ ਸਾਰੇ ਹਿੰਦੂ ਸਮਾਜ ਦੇਸ਼ ਦੇ ਅੱਗੇ ਇੱਕ ਹੱਥ ਜੋੜ ਕੇ ਪ੍ਰਾਰਥਨਾ ਕਰਦੇ ਆ ਵੀ ਦੋਸਤੋ, ਸਾਥੀਓ, ਤੁਸੀਂ ਦੇਖੋ, 70 ਸਾਲ, 70 ਸਾਲ ਤੁਸੀਂ ਲੋਕ ਇਹਨੂੰ ਜਿਤਾਉਂਦੇ ਆਏ ਹੋ ਔਰ ਅੱਜ ਇਹ ਫਲ ਸਰੂਪੀ ਇਹ ਤੁਹਾਨੂੰ ਇਹ ਚੀਜ਼ ਦੇ ਰਿਹਾ ਵਾ ਵੀ ਇਹ ਹਿੰਦੂਆਂ ਬਾਰੇ ਕਿੱਦਾਂ ਮਾੜੀ ਸ਼ਬਦਾਵਲੀ ਵਰਤਦਾ ਪਿਆ ਵਾ। ਮੈਂ ਤੁਹਾਡੇ ਅੱਗੇ ਬੇਨਤੀ ਕਰਨਾ ਚਾਹੁੰਦਾ ਤੁਹਾਡੇ ਮਾਧਿਅਮ ਦੇ ਰਾਹੀਂ ਵੀ ਤੁਸੀਂ ਹੁਣ ਆਪਣੀ ਵੋਟ ਬਹੁਤ ਹੀ ਸੋਚ ਸਮਝ ਕੇ ਫੇਰ ਪਾਈਓ। ਇਹ ਕਦੀ ਵੀ ਇਹ ਸਾਡੇ ਹਿਤੈਸ਼ੀ ਨਹੀਂ ਹੋ ਸਕਦੇ। ਇਹ ਹਮੇਸ਼ਾ ਹਿੰਦੂਆਂ ਦੇ ਖਿਲਾਫ ਸੀਗੇ, ਇਹ ਹਮੇਸ਼ਾ ਸਿੱਖਾਂ ਦੇ ਖਿਲਾਫ ਸੀਗੇ। ਇਹਨਾਂ ਨੇ ਹਮੇਸ਼ਾ ਧਰਮ ਦੀ ਰਾਜਨੀਤੀ ਕੀਤੀ ਹੈ ਔਰ ਆਉਣ ਵਾਲੇ ਜਿਹੜੇ ਚੁਣਾਵਾਂ ਦੇ ਵਿੱਚ ਆਪਣੀ ਵੋਟਾਂ ਦੇ ਮਾਧਿਅਮ ਦੇ ਨਾਲ ਇਹਨਾਂ ਨੂੰ ਹਰਾ ਕੇ ਇਹਨਾਂ ਦੇ ਮੂੰਹ ਦੇ ਉੱਤੇ ਕਰਾਰੀ।
ਜੋ ਰਾਹੁਲ ਗਾਂਧੀ ਔਰ ਕਾਂਗਰਸ ਪਾਰਟੀ ਵੱਲੋਂ ਇੱਕ ਸ਼ਰਮਨਾਕ ਬਿਆਨ ਦਿੱਤਾ ਗਿਆ ਹਿੰਦੂਆਂ ਦੇ ਵਿਰੁੱਧ, ਇਹ ਪਾਰਟੀ ਦੀ ਨੀਤੀ ਹੈ ਸ਼ੁਰੂ ਤੋਂ ਕਾਂਗਰਸ ਪਾਰਟੀ ਦੀ, ਜੋ ਕਿ ਹਿੰਦੂਆਂ ਦੇ ਵਿਰੁੱਧ ਚੱਲਦੀ ਆਈ ਹੈ, ਧਰਮ ਦੀ ਰਾਜਨੀਤੀ ਕਰਦੀ ਆਈ ਹੈ। ਇਹ ਇਲਜ਼ਾਮ ਲਾਉਂਦੇ ਆ ਸਾਡੇ ਬੀਜੇਪੀ ਤੇ ਕਿ ਅਸੀਂ ਧਰਮ ਦੀ ਰਾਜਨੀਤੀ ਕਰਦੇ ਹਾਂ। ਅੱਜ ਇਹਦੇ ਬਿਆਨ ਤੋਂ ਸਾਬਤ ਹੋ ਚੁੱਕਾ ਹੈ ਕਿ ਸ਼ਰਮਨਾਕ ਜੋ ਇਹਨੇ ਘਟਨਾ ਬਿਆਨ ਦਿੱਤਾ ਹਿੰਦੂਆਂ ਦੇ ਖਿਲਾਫ, ਉੱਥੋਂ ਪਤਾ ਚੱਲ ਚੁੱਕਾ ਕਿ ਜੋ ਧਰਮ ਦੀ ਰਾਜਨੀਤੀ ਇਹ ਕਰਦੇ ਆ, ਉਹ ਲੋਕਾਂ ਦੇ ਵਿੱਚ ਉਜਾਗਰ ਹੋ ਚੁੱਕੀ ਹੈ। ਹਿੰਦੂ ਭਾਈਚਾਰਾ ਸਾਰਾ ਔਰ ਸਾਰੇ ਦੇਸ਼ ਦਾ ਹਿੰਦੂ ਇਸ ਗੱਲ ਦਾ ਇਹਦੇ ਤੋਂ ਜਵਾਬ ਮੰਗੇਗਾ ਔਰ ਬਹੁਤ ਜਲਦ ਇਹਨੂੰ ਮਾਫੀ ਮੰਗਣੀ ਪਊਗੀ। ਅਗਰ ਇਹ ਮਾਫੀ ਨਹੀਂ ਮੰਗਦਾ ਤੇ ਅਸੀਂ ਇੱਦਾਂ ਹੀ ਆਪਣਾ ਰੋਸ਼ ਹੋਰ ਤੇਜ਼ ਕਰਕੇ ਇਹਨੂੰ ਜੋ ਵੀ ਹੈ ਬਣਦੀ ਸਜ਼ਾ ਦਿਆਂਗੇ।
ਕਿੰਨਾਂ ਵੱਲੋਂ ਅੱਜ ਕੀਤਾ ਗਿਆ ਇਹਦਾ ਪ੍ਰੋਗਰਾਮ, ਕਿੱਥੇ ਕੀਤਾ ਗਿਆ?
ਇਹ ਸਾਰਾ ਭਾਰਤੀ ਜਨਤਾ ਪਾਰਟੀ ਯੁਵਾ ਮੋਰਚਾ ਵੱਲੋਂ, ਸਾਡੇ ਪ੍ਰਧਾਨ ਰਵੀ ਬੱਤਰਾ ਜੀ ਵੱਲੋਂ, ਉਹਨਾਂ ਵੱਲੋਂ ਇਹ ਸਾਰਾ ਪ੍ਰੋਗਰਾਮ ਅੱਜ ਦਾ ਉਲੀਕਿਆ ਗਿਆ ਔਰ ਜੋ ਇਹਦਾ ਪੁਤਲਾ ਫੂਕ ਕੇ ਸ਼ਰਮਨਾਕ ਜੋ ਇਹਨੇ ਬਿਆਨ ਦਿੱਤਾ ਉਹਦੇ ਉਪਲਕਸ਼ ਦੇ ਵਿੱਚ, ਔਰ ਇਹ ਵੀ ਹੈ ਕਿ ਜੇ ਇਹ ਜਲਦੀ ਮਾਫੀ ਨਹੀਂ ਮੰਗਦਾ ਤੇ ਅਸੀਂ ਦਿੱਲੀ ਵਿੱਚ ਕੂਚ ਕਰਕੇ ਆਪਣਾ ਸੰਘਰਸ਼ ਹੋਰ ਤੇਜ਼ ਕਰਾਂਗੇ। ਭਾਰਤੀ ਜਨਤਾ ਪਾਰਟੀ ਯੁਵਾ ਮੋਰਚਾ ਚੁੱਪ ਕਰਕੇ ਬਹਿਣ ਵਾਲੀ ਨਹੀਂ ਹੈ, ਦੇਸ਼ ਦਾ ਹਿੰਦੂ ਚੁੱਪ ਕਰਕੇ ਬਹਿਣ ਵਾਲਾ ਨਹੀਂ ਹੈ। ਅੱਜ ਦਾ ਜੋ ਵੀ ਪ੍ਰੋਗਰਾਮ ਸਾਡੇ ਰਵੀ ਬੱਤਰਾ ਜੀ ਨੇ ਉਲੀਕਿਆ ਸੀ, ਅਸੀਂ ਉਹਨਾਂ ਦਾ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ, ਜੋ ਕਿ ਉਹ ਹਿੰਦੂ ਧਰਮ ਬਾਰੇ ਇੰਨਾ ਸੋਚ ਰਹੇ ਔਰ ਕੱਟੜ ਹਿੰਦੂ ਬਣ ਕੇ ਸਾਡੇ ਨਾਲ ਖੜੇ ਆ।